ਉਹ ਸਾਡਾ ਮਨੀ ਟ੍ਰਾਂਸਫਰ ਦਾ ਕੰਮ ਹੈਗਾ, ਰੋਇਲ ਮਨੀ ਐਕਸਚੇਂਜ ਨਾਮ ਆ।
ਕੀ ਵਾਰਦਾਤ ਕੀ ਹੋਈ?
ਬਾਹਰ ਤੋਂ ਸਾਨੂੰ ਫੋਨ ਹੀ ਗਿਆ, ਕਹਿੰਦੇ ਤੁਹਾਡੀ ਦੁਕਾਨ ਦਾ ਸ਼ਟਰ ਇੱਥੋਂ ਚੱਕਿਆ ਪਿਆ, ਟੁੱਟਾ ਪਿਆ। ਤੇ ਉਸ ਤੋਂ ਬਾਅਦ ਫਿਰ ਅਸੀਂ ਆ ਗਏ ਇੱਥੇ, ਆ ਕੇ ਦੇਖਿਆ ਤਾਂ ਹਾਲਾਤ ਬਣੇ ਹੋਏ ਸੀ ਮੂਹਰੇ।
ਕਿੰਨਾ ਕੁ ਨੁਕਸਾਨ ਆ ਗਿਆ?
ਨੁਕਸਾਨ ਉਹ ਹੁਣ ਮੈਡਮ ਨੂੰ ਜਾ ਕੇ ਫੇਰੇ ਪਤਾ ਲੱਗੂਗਾ ਕਿੰਨਾ ਕੁ ਸੀ, ਕੀ ਹੋਇਆ। ਉਧਰੋਂ DVDR ਵਗੈਰਾ ਸਾਡੇ ਲੈ ਗਏ, ਉਹ ਕੁਆਇਨ ਵਗੈਰਾ ਪਏ ਉਹ ਸੀਗੇ ਚਾਂਦੀ ਦੇ ਸੀ, ਉਹ ਵੀ ਲੈ ਗਏ ਛੱਕੇ। ਬਾਕੀ
ਕਰੰਸੀ ਦਾ ਕੰਮ ਆ ਤੁਹਾਡਾ ਵੈਸਟਰਨ ਯੂਨੀਅਨ ਦਾ ਤੇ ਕਰੰਸੀ
ਨਾ ਮਨੀ ਟ੍ਰਾਂਸਫਰ ਦਾ ਹੀ ਆ ਜਿਹੜਾ ਵੈਸਟਰਨ ਯੂਨੀਅਨ ਹੋਈ ਆ ਇਹ।
ਸਿਰਫ ਵੈਸਟਰਨ ਯੂਨੀਅਨ ਦਾ। ਕਿਹਦਾ ਦੇ ਦਿਓ ਕਿ ਇੱਥੋਂ ਵੱਧ ਤੋਂ ਵੱਧ ਅੱਧਾ ਕਿਲੋਮੀਟਰ ਹੀ ਥਾਣਾ ਹੈ?
ਹਾਂਜੀ, ਉਹ ਨਾਲ ਹੀ ਤਾਂ ਹੈਗਾ ਥਾਣਾ ਜੀ।
ਨਾਲ ਹੀ ਥਾਣੇ ਦੇ ਨਾਲ ਇੱਕ ਤੁਹਾਡੇ ਪੰਜਾਬ ਨੈਸ਼ਨਲ ਬੈਂਕ ਆ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ।
ਹਾਂਜੀ, ਆ ਕੋਈ ਪਤਾ ਨਹੀਂ ਲੱਗਦਾ ਜੀ।
ਸਰ, ਕੀ ਨਾਮ?
Gaurav Kumar.
ਕਿੱਥੇ ਦੁਕਾਨ ਆ ਤੁਹਾਡੀ?
Jalandhar road, near PNB bank, Hoshiarpur.
ਕੀ ਵਾਰਦਾਤ ਕੀ ਹੋਈ?
ਬਾਹਰ ਦਾ ਭਾਈ ਸਵੇਰੇ ਫੋਨ ਆਇਆ ਹੈਗਾ ਮੈਨੂੰ ਉਹਨਾਂ ਦਾ ਕਿ ਦੁਕਾਨ ਦੇ ਸ਼ਟਰ ਤੋੜੇ ਹੋਏ ਆ। ਜਦੋਂ ਆ ਕੇ ਦੇਖਿਆ ਤਾਂ ਖਲਾਰਾ ਪਿਆ ਹੋਇਆ ਸੀ।
ਕਿੱਦਾਂ ਦੇ ਦਿਓ ਕਿ ਇੱਥੋਂ ਅੱਧਾ ਕਿਲੋਮੀਟਰ ਥਾਣਾ ਹੈ ਤੇ ਨਾਲ ਹੀ ਮੇਨ ਬ੍ਰਾਂਚ PNB ਦੀ ਹੈ, ਤੇ ਨਾਲ ਲੱਗਦੀ ਕੰਧ ਐਡੀ ਵੱਡੀ ਚੋਰੀ ਹੋਣੀ ਹੈ।
ਭਾਈ ਉਹ ਨਾਲ ਜਿਹੜੀ ਆ ਕੰਧ ਪਿੱਛੇ ਦੇ ਨਾਲ ਬੈਂਕ ਦੀ ਕੰਧ ਹੈ, ਤਾਂ ਵੀ ਦੇਖ ਲਓ ਕੋਈ ਖੌਫ ਨਹੀਂ ਹੈਗਾ ਚੋਰਾਂ ਨੂੰ।
ਪੁਲਿਸ ਪ੍ਰਸ਼ਾਸਨ ਨੂੰ ਕਿੱਦਾਂ ਦੇ ਦਿਓ? ਆਈ ਪੁਲਿਸ ਇੱਥੇ?
ਹਾਂਜੀ, ਆਈ ਹੈ, ਕਰਕੇ ਗਏ ਚੈੱਕ, ਸਾਰਾ ਕੁਝ ਲੱਗਦਾ ਹੈ, ਕਰਨਗੇ।
ਕੀ ਕਹਿਣਾ ਉਹਨਾਂ ਦਾ?
ਉਹ ਤਾਂ ਕਹਿੰਦੇ ਅਸੀਂ ਜਲਦ ਤੋਂ ਜਲਦ ਚੋਰ ਜਿਹੜੇ ਵੀ ਹੈਗੇ ਫੜਾਂਗੇ।
ਕੀ ਮੰਗ ਕੀ ਕਰਦੇ ਹੋ ਸਰ?
ਮੰਗ ਇਹੀ ਹੈ ਸਰ, ਜੋ ਨੁਕਸਾਨ ਹੋਇਆ, ਜਿਹੜਾ ਨੂੰ ਵੀ ਕੀਤਾ ਨੁਕਸਾਨ, ਉਹਨਾਂ ਤੇ ਨਕੇਲ ਕੱਸੀ ਜਾਵੇ।
ਕੀ ਕਰੰਸੀ ਵਗੈਰਾ ਵੀ ਹੈ? ਤੁਸੀਂ ਮਨੀ ਐਕਸਚੇਂਜ ਦਾ ਕੰਮ ਕਰਦੇ ਹੋ?
ਸਰ, ਸਾਡਾ ਵੈਸੇ ਮਨੀਗ੍ਰਾਮ, ਰੀਆ, ਪਾਸਪੋਰਟ, ਲਾਇਸੈਂਸ ਇਹ ਕੰਮ ਹੈਗਾ ਆ ਤੇ ਬਾਕੀ ਕੈਸ਼ ਹੈਗਾ ਪਿਆ ਥੋੜਾ ਬਹੁਤਾ, ਉਹ ਵੀ ਲੈ ਗਏ।
ਕਿੰਨਾ ਨੁਕਸਾਨ ਆਇਆ ਸਰ?
ਸੋ ਮੋਟਾ ਮੋਟਾ 60-70 ਹਜ਼ਾਰ ਤਾਂ ਹੈਗਾ, ਬਾਕੀ ਆਹ ਦਾ ਜੋ ਤੋੜ ਭੰਨ ਕਰਕੇ ਇਹਦਾ ਲੱਗ ਹੀ ਜਾਣਾ ਜੀ।
ਕੋਈ CCTV ਵਗੈਰਾ, ਕੋਈ ਵੀਡੀਓ?
ਉਹ ਸਭ ਕੋ ਕੈਮਰੇ ਕੁਮਰੇ ਨਾਲ ਹੀ ਲੈ ਗਏ। ਇੱਕ ਰਾਤ ਦੇ ਵਿੱਚ ਉਹਨਾਂ ਨੇ ਦੋ ਇਕੱਠੀਆਂ ਸ਼ੋਪਾਂ ਤੇ ਚੋਰੀ ਕੀਤੀ ਹੋਈ ਵੈਸੇ, ਇੱਕ ਗਲੀ 'ਚ, ਇੱਕ ਬਾਹਰ।
ਜੀ ਸਰ, ਜਿਹੜੀਆਂ ਚੋਰੀਆਂ ਹੋਈਆਂ, ਕੀ ਮੈਟਰ ਹੋਇਆ ਸਰ ਇਹ?
ਇੱਕ ਘੰਟਾ ਘਰ ਤੋਂ ਜਲੰਧਰ ਰੋਡ ਤੇ ਦੋ ਸ਼ਾਪਸ ਨੇ, ਰਾਇਲ ਮਨੀ ਐਕਸਚੇਂਜ ਤੇ ਯੂਨੀਕ ਐਂਟਰਪ੍ਰਾਈਜ਼ਸ। ਇਹ ਦੋ ਦੁਕਾਨਾਂ ਤੇ ਚੋਰੀਆਂ ਹੋਈਆਂ ਤੇ ਬਾਕੀ ਹੁਣ ਸਾਡੀ ਟੀਮ ਇੱਥੇ ਪਹੁੰਚ ਗਈ ਹੈ। ਅਸੀਂ ਕੈਮਰਾ ਚੈੱਕ ਕਰਦੇ ਹਾਂ, ਬਾਕੀ ਸੋਰਸਸ ਲਾਉਂਦੇ ਹਾਂ ਤੇ ਜਿੱਦਾਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਂਦੀਆਂ, ਜਲਦੀ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਾਹਮਣੇ ਕਿੰਨੀਆਂ ਦੁਕਾਨਾਂ ਤੇ ਸਰ ਜਿਹੜੀ ਬੇਸਿਕਲੀ ਚੋਰੀ ਹੋਈ ਹੈ?
ਦੋ ਦੁਕਾਨਾਂ ਤੇ ਸਾਹਮਣੇ ਆਈ।
ਕਾਹਦੀਆਂ ਦੁਕਾਨਾਂ ਸੀ ਸਰ ਇਹ?
Money exchange.
ਤੇ ਸਰ, ਕੁਝ ਮਾਲਕ ਇਹਨਾਂ ਦੇ ਜਿਹੜੇ ਆ ਗਏ?
ਉਹਨਾਂ ਨਾਲ ਹੋ ਰਿਹਾ ਜੀ, ਕੰਟੈਕਟ ਹੋ ਰਿਹਾ ਟੀਮ ਨੂੰ।
ਤੇ ਕੋਈ ਅਗਲੀ ਤਫਤੀਸ਼ ਕੋਈ ਸਾਹਮਣੇ ਆਇਆ ਸਰ ਜਿਹੜੀ?
ਬਸ ਸਟਾਰਟ ਕਰਤੀ ਹੈ, ਜਿੱਦਾਂ ਹੀ ਸਾਹਮਣੇ ਆਉਂਦਾ ਸਾਨੂੰ ਦੱਸ ਦਿੰਦੇ।